ਛੱਡਣੇ ਨੀ ਸੁੱਕੇ ਬੜਾ ਸਹਿ ਕੇ ਵੇਖਿਆ, ਟਲ ਜੋ ਹੈ ਬੜੀ ਵਾਰੀ ਕਹਿ ਕੇ ਵੇਖਿਆ। ਛੱਡਣੇ ਨੀ ਸੁੱਕੇ ਬੜਾ ਸਹਿ ਕੇ ਵੇਖਿਆ, ਟਲ ਜੋ ਹੈ ਬੜੀ ਵਾਰੀ ਕਹਿ ਕੇ ਵੇਖਿਆ। ਉਹਨਾਂ ਵੇਖਿਆ ਨੀ ਗੁੱਸਾ ਸਾਡਾ, ਵੇਖਿਆ ਪਿਆਰ, ਵੇਖਿਆ ਨੀ ਗੁੱਸਾ ਸਾਡਾ, ਵੇਖਿਆ ਪਿਆਰ। ਧੂੰਆਂ ਧੂੰਆਂ, ਧੂੰਆਂ ਧੂੰਆਂ ਕਰ ਦਾਂਗੇ ਵੈਰੀ ਦੇ ਮੁਲਕ, 2 ਘੰਟੇ ਮਨਜ਼ੂਰੀ ਸਾਨੂੰ ਦੇ ਦੇ ਸਰਕਾਰ। ਆ ਧੂੰਆਂ ਧੂੰਆਂ ਕਰ ਦਾਂਗੇ ਵੈਰੀ ਦੇ ਮੁਲਕ, 2 ਘੰਟੇ ਮਨਜ਼ੂਰੀ ਜੇ ਸਾਨੂੰ ਦੇ ਦੇ ਸਰਕਾਰ। ਟਾਈਮ ਦੀ ਆ ਵੇਟ ਬਸ ਅੱਖ ਰੱਖੀ ਆ, 24 ਸਿੱਖ ਇਹਨਾਂ ਉੱਤੇ ਬੜੀ ਅੱਕੀ ਆ। ਟਾਈਮ ਦੀ ਆ ਵੇਟ ਬਸ ਅੱਖ ਰੱਖੀ ਆ, ਸਿੱਖ ਫੌਜ ਇਹਨਾਂ ਉੱਤੇ ਬੜੀ ਅੱਕੀ ਆ। ਹਿੱਲ ਜਾਣ ਕਿੱਦਾਂ ਅੱਗੇ ਖੜ੍ਹੇ ਸਰਦਾਰ, ਹਿੱਲਣ ਨੀ ਦੇਣੇ ਅੱਗੇ ਖੜ੍ਹੇ ਸਰਦਾਰ। ਧੂੰਆਂ ਧੂੰਆਂ, ਓ ਧੂੰਆਂ ਧੂੰਆਂ ਕਰ ਦਾਂਗੇ ਵੈਰੀ ਦੇ ਮੁਲਕ, 2 ਘੰਟੇ ਮਨਜ਼ੂਰੀ ਸਾਨੂੰ ਦੇ ਦੇ ਸਰਕਾਰ। ਧੂੰਆਂ ਧੂੰਆਂ ਕਰ ਦਾਂਗੇ ਵੈਰੀ ਦੇ ਮੁਲਕ, 2 ਘੰਟੇ ਆਰਡਰ ਜੇ ਸਾਨੂੰ ਦੇ ਦੇ ਸਰਕਾਰ। ਆ ਡਰਦਾ ਨੀ ਮੋਦੀ ਤੁਹਾਡੀ ਖੈਰ ਚਾਹੁੰਦਾ ਏ, ਉਹ ਵੀ ਸਿੱਖ ਵਾਲਾ ਸੱਤੀ ਸੱਚ ਗਾਉਂਦਾ ਏ। ਡਰਦਾ ਨੀ ਮੋਦੀ ਤੁਹਾਡੀ ਖੈਰ ਚਾਹੁੰਦਾ ਏ, ਗਿੱਲਾਂਵਾਲੀ ਵਾਲਾ ਸੱਤੀ ਸੱਚ ਗਾਉਂਦਾ ਏ। ਉਹ ਵੀ ਠੋਕਣੇ ਨੇ ਜਿਹੜੇ ਸਾਡੇ ਦੇਸ਼ ਦੇ ਗੱਦਾਰ, ਠੋਕਣੇ ਨੇ ਉਹ ਵੀ ਜਿਹੜੇ ਦੇਸ਼ ਦੇ ਗੱਦਾਰ। ਧੂੰਆਂ ਧੂੰਆਂ, ਓਏ ਧੂੰਆਂ ਧੂੰਆਂ ਕਰ ਦਾਂਗੇ ਵੈਰੀ ਦੇ ਮੁਲਕ, 2 ਘੰਟੇ ਮਨਜ਼ੂਰੀ ਸਾਨੂੰ ਦੇ ਦੇ ਸਰਕਾਰ। ਧੂੰਆਂ ਧੂੰਆਂ ਕਰ ਦਾਂਗੇ ਵੈਰੀ ਦੇ ਮੁਲਕ, 2 ਘੰਟੇ ਆਰਡਰ ਜੇ ਸਾਨੂੰ ਦੇ ਦੇ ਸਰਕਾਰ। ਛੱਡਣੇ ਨੀ ਸੁੱਕੇ ਬੜਾ ਸਹਿ ਕੇ ਵੇਖਿਆ, ਟਲ ਜੋ ਹੈ ਬੜੀ ਵਾਰੀ ਕਹਿ ਕੇ ਵੇਖਿਆ। ਛੱਡਣੇ ਨੀ ਸੁੱਕੇ ਬੜਾ ਸਹਿ ਕੇ ਵੇਖਿਆ, ਟਲ ਜੋ ਹੈ ਬੜੀ ਵਾਰੀ ਕਹਿ ਕੇ ਵੇਖਿਆ। ਉਹਨਾਂ ਵੇਖਿਆ ਨੀ ਗੁੱਸਾ ਸਾਡਾ, ਵੇਖਿਆ ਪਿਆਰ, ਵੇਖਿਆ ਨੀ ਗੁੱਸਾ ਸਾਡਾ, ਵੇਖਿਆ ਪਿਆਰ। ਧੂੰਆਂ ਧੂੰਆਂ, ਧੂੰਆਂ ਧੂੰਆਂ ਕਰ ਦਾਂਗੇ ਵੈਰੀ ਦੇ ਮੁਲਕ, 2 ਘੰਟੇ ਮਨਜ਼ੂਰੀ ਸਾਨੂੰ ਦੇ ਦੇ ਸਰਕਾਰ। ਆ ਧੂੰਆਂ ਧੂੰਆਂ ਕਰ ਦਾਂਗੇ ਵੈਰੀ ਦੇ ਮੁਲਕ, 2 ਘੰਟੇ ਮਨਜ਼ੂਰੀ ਜੇ ਸਾਨੂੰ ਦੇ ਦੇ ਸਰਕਾਰ। ਟਾਈਮ ਦੀ ਆ ਵੇਟ ਬਸ ਅੱਖ ਰੱਖੀ ਆ, 24 ਸਿੱਖ ਇਹਨਾਂ ਉੱਤੇ ਬੜੀ ਅੱਕੀ ਆ। ਟਾਈਮ ਦੀ ਆ ਵੇਟ ਬਸ ਅੱਖ ਰੱਖੀ ਆ, ਸਿੱਖ ਫੌਜ ਇਹਨਾਂ ਉੱਤੇ ਬੜੀ ਅੱਕੀ ਆ। ਹਿੱਲ ਜਾਣ ਕਿੱਦਾਂ ਅੱਗੇ ਖੜ੍ਹੇ ਸਰਦਾਰ, ਹਿੱਲਣ ਨੀ ਦੇਣੇ ਅੱਗੇ ਖੜ੍ਹੇ ਸਰਦਾਰ। ਧੂੰਆਂ ਧੂੰਆਂ, ਓ ਧੂੰਆਂ ਧੂੰਆਂ ਕਰ ਦਾਂਗੇ ਵੈਰੀ ਦੇ ਮੁਲਕ, 2 ਘੰਟੇ ਮਨਜ਼ੂਰੀ ਸਾਨੂੰ ਦੇ ਦੇ ਸਰਕਾਰ। ਧੂੰਆਂ ਧੂੰਆਂ ਕਰ ਦਾਂਗੇ ਵੈਰੀ ਦੇ ਮੁਲਕ, 2 ਘੰਟੇ ਆਰਡਰ ਜੇ ਸਾਨੂੰ ਦੇ ਦੇ ਸਰਕਾਰ।